ਆਓ ਅਸੀਂ ਪਰਮੇਸ਼ਵਰ ਦੇ ਪਾਕ ਕਲਾਮ ਦਾ ਕੁਝ ਹਿੱਸਾ ਪੜਾਂਗੇ। ਥੋੜਾ ਸਮਾਂ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਵੇਖਾਂਗੇ, ਜਿਹੜਾ ਬਹੁਤ ਹੀ ਕੀਮਤੀ ਹੈ ਤੇ ਸਾਡੇ ਜੀਵਨ ਦੇ ਲਈ ਰਾਹ ਆ, ਚਾਨਣ ਆ, ਮੁਕਤੀ ਹੈ, ਬਲੇਸਿੰਗ ਹੈ। ਪਵਿੱਤਰ ਪਵਿੱਤਰ ਸੈਨਾ ਦੀ ਯਹੋਵਾ ਪ੍ਰਭੂ ਯੀਸ਼ੂ ਦੀ ਵਡਿਆਈ ਹੋਵੇ। ਕੁਲਸੀਆਂ ਦੀ ਪੱਤਰੀ ਤਿੰਨ ਅਧਿਆਏ, ਨਵੀਂ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ। ਪਿਛਲੇ ਦਿਨਾਂ 'ਚ ਅਸੀਂ ਪਿਛਲੇ ਸੰਡੇ ਆਪਾਂ ਪ੍ਰਭੂ ਭੋਜ ਵਿੱਚ ਸ਼ਾਮਲ ਹੋਏ ਤੇ ਇੱਕ ਵਾਅਦਾ ਸਾਨੂੰ ਉੱਥੋਂ ਮਿਲਦਾ ਆ ਕਿ ਤੁਸੀਂ ਮੇਰੇ ਜੀਵਨ ਦਾ ਕੀ ਕਰੋ? ਪ੍ਰਚਾਰ ਕਰੋ। ਹਾਲੇਲੂਇਆ। ਤੇ ਭਾਈ ਭੈਣੋ, ਨਵਾਂ ਜੀਵਨ ਪਾਇਆ ਆ, ਨਵੇਂ ਜੀਵਨ 'ਚ ਚੱਲਣਾ ਆ। ਜਿਨ੍ਹਾਂ ਨੇ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਲ ਬਪਤਿਸਮਾ ਲਿਆ, ਇੱਕ ਨਵਾਂ ਜੀਵਨ ਮਿਲਿਆ ਆ। ਨਵੇਂ ਜੀਵਨ ਦਾ ਰਾਹ ਵਾ, ਨਵੇਂ ਜੀਵਨ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਦੁਆਰਾ ਪੂਰੀਆਂ ਹੋਣੀਆਂ ਨੇ ਦੂਜੇ ਲੋਕਾਂ ਦੇ ਲਈ ਕਿ ਉਹ ਸਾਨੂੰ ਵੇਖਣ ਤੇ ਚੱਲਣ। ਹਾਲੇਲੂਇਆ। ਹੁਣੇ ਪ੍ਰਭੂ ਦੀ ਕਿਰਪਾ ਦੇ ਨਾਲ ਅਸੀਂ ਗਵਾਹੀਆਂ ਨੂੰ ਸੁਣਿਆ। ਗਵਾਹੀਆਂ ਚਰਚ ਵਿੱਚ ਹੋਣੀਆਂ ਬਹੁਤ ਜ਼ਰੂਰੀ ਹੈ। ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯੀਸ਼ੂ ਸਾਡੇ ਵਿਸ਼ਵਾਸ ਨੂੰ ਵਧਾਉਂਦਾ। ਪਿਤਾ ਦੇ ਧੰਨਵਾਦ ਕਰਦੇ ਆ, ਉਹਨੇ ਕਿਰਪਾ ਕੀਤੀ ਆ। ਕੁਲਸੀਆਂ ਤਿੰਨ ਅਧਿਆਏ, ਉਹਦਾ ਪੰਜ ਵਚਨ ਪੜਾਂਗੇ।
ਹਾਲੇਲੂਇਆ। ਇਸ ਲਈ ਤੁਸੀਂ ਆਪਣੇ ਅੰਗਾਂ ਨੂੰ ਜੋ ਧਰਤੀ ਉੱਤੇ ਹਨ ਮਾਰ ਸੁੱਟੋ, ਅਰਥਾਤ ਹਰਾਮਕਾਰੀ, ਗੰਦ-ਮੰਦ, ਕਾਮਨਾ, ਬੁਰੀ ਇੱਛਾ ਅਤੇ ਲੋਭ ਨੂੰ, ਜਿਹੜਾ ਮੂਰਤੀ ਪੂਜਾ ਹੈ।
ਜੇ ਅਸੀਂ ਇਹਨਾਂ ਵਿੱਚੋਂ ਇੱਕ ਵੀ ਕੰਮ ਕਰਦੇ ਹਾਂ ਤੇ ਮੂਰਤੀ ਪੂਜਾ ਦੇ ਬਰਾਬਰ ਵਾ, ਭਾਵੇਂ ਅਸੀਂ ਮੂਰਤੀ ਪੂਜਾ ਨਹੀਂ ਕਰਦੇ ਤੇ ਮੂਰਤੀ ਪੂਜਣ ਵਾਲਿਆਂ ਨੂੰ ਆਪਾਂ ਕੁਝ ਕਹਿ ਸਕਦੇ ਹਾਂ, ਹਨਾ, ਵੀ ਤੁਸੀਂ ਮੂਰਤੀ ਪੂਜਾ ਜੇ ਤੇ ਅਸੀਂ ਨਹੀਂ ਆ। ਨਹੀਂ ਨਹੀਂ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਅਸੀਂ ਆਪਣੇ ਵੱਲ ਧਿਆਨ ਦਈਏ ਕਿ ਸਾਡੇ ਵਿੱਚ ਕਿਤੇ ਸਾਡਾ ਕੋਈ ਅੰਗ ਪਰਮੇਸ਼ਰ ਨੂੰ ਥੱਲੇ ਤੇ ਨਹੀਂ ਲਾ ਰਿਹਾ, ਲੱਜਤ ਨਹੀਂ ਕਰ ਰਿਹਾ। ਸਾਡੀ ਸੋਚ, ਸਾਡੇ ਹੋਠ, ਬੁੱਲ ਜੋ ਬੋਲਦੇ ਅਸੀਂ। ਭਾਈ ਭੈਣੋ, ਕਿਉਂ ਜੋ ਇਹਨਾਂ ਗੱਲਾਂ ਦੇ ਕਾਰਨ ਪਰਮੇਸ਼ਰ ਦਾ ਕ੍ਰੋਧ ਅਣ ਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਆ। ਕਿਹਨਾਂ ਤੇ ਪੈਂਦਾ ਆ? ਅਣ ਆਗਿਆਕਾਰੀ ਦੇ ਪੁੱਤਰਾਂ ਤੇ ਪੈਂਦਾ, ਤੇ ਉਹਨਾਂ ਦਾ ਫਿਰ ਕੋਈ ਸਾਥ, ਉਹਨਾਂ ਦਾ ਨਹੀਂ ਕੋਈ ਸਾਥ ਦਿੰਦਾ।
ਹਾਲੇਲੂਇਆ। ਪਰ ਪ੍ਰਭੂ ਦੇ ਬੰਦੇ ਦੇ ਲਈ ਸੌ ਰਸਤਾ। ਕਿੰਨੇ ਰਸਤੇ? ਇੱਕ ਬੰਦ ਹੋ ਜਾਏਗਾ, ਦੂਜੇ ਸੌ ਖੁੱਲਦੇ ਹੋਰ। ਤਾੜੀ ਮਾਰ ਕੇ ਪ੍ਰਭੂ ਦਾ ਧੰਨਵਾਦ ਕਰਾਂਗੇ। ਪ੍ਰਭੂ ਦੇ ਬੰਦਿਆਂ ਲਈ ਬਹੁਤ ਸਾਰੇ ਰਸਤੇ ਖੁੱਲ ਜਾਂਦੇ ਆ, ਪਰ ਦੁਸ਼ਟ ਦਾ ਦੀਵਾ ਇੱਕ ਵਾਰੀ ਬੰਦ ਹੋ ਗਿਆ ਨਾ, ਫਿਰ ਮੁੜ ਕੇ ਨਹੀਂ ਜਗਣਾ। ਹਾਲੇਲੂਇਆ। ਧਰਮੀ ਦੇ ਘਰ ਸਦਾ ਬਹਾਰਾਂ। ਧਰਮੀ ਬੰਦੇ ਲਈ ਸੌ ਰਸਤਾ। ਕੋਈ ਕਿੰਨਾ ਮਰਜ਼ੀ ਜ਼ੋਰ ਲਾਵੇ, ਕੋਈ ਕਿੰਨਾ ਮਰਜ਼ੀ ਸਤਾਵੇ, ਕੋਈ ਜਿੰਨਾ ਮਰਜ਼ੀ ਘਬਰਾਉਣ ਵਾਲੇ ਸ਼ਬਦ ਫੈਲਾਵੇ, ਪਰ ਕੋਈ ਜਿਹੜੇ ਵਿਸ਼ਵਾਸ ਵਿੱਚ ਨੇ ਉਹ ਕੀ ਕਰਨਗੇ? ਉਹ ਪ੍ਰਭੂ ਵਿੱਚ ਵਾਧੇ ਹੀ ਜਾਣਗੇ। ਸੱਤ ਵਚਨ ਪੜ੍ਹੀਏ ਜੀ।
ਜਿਨ੍ਹਾਂ ਦੇ ਰਾਹ ਤੁਸੀਂ ਵੀ ਅੱਗੇ ਚੱਲਦੇ ਸੋ, ਜਿਸ ਵੇਲੇ ਉਹਨਾਂ ਵਿੱਚ ਜਿਉਂਦੇ ਸੋ।
ਜਿਸ ਵੇਲੇ ਤੁਸੀਂ ਬਪਤਿਸਮਾ ਨਹੀਂ ਲਿਆ, ਨਵੀਂ ਜ਼ਿੰਦਗੀ ਨੂੰ ਨਹੀਂ ਪਾਇਆ, ਨਵੇਂ ਜੀਵਨ ਨੂੰ ਨਹੀਂ ਪਾਇਆ, ਤੁਸੀਂ ਵੀ ਉਹੀ ਖੇਡਾਂ ਖੇਡਦੇ ਸੀ, ਤੁਸੀਂ ਵੀ ਉਹੀ ਕੰਮ ਕਰਦੇ ਸੀ, ਤੇ ਅੱਜ ਅਸੀਂ ਛੱਡ ਕੇ ਪ੍ਰਭੂ ਦੇ ਕੰਮ ਨੂੰ ਕਰਦੇ ਆ। ਸਾਡੇ ਉੱਤੇ ਕੀਤੀ ਕਿਰਪਾ ਰੱਬ ਨੇ ਕਰਮ ਕਮਾਇਆ, ਮਾੜੇ ਕੰਮਾਂ ਚੋਂ ਕੱਢ ਕੇ ਆਪਣੇ ਕੰਮ ਤੇ ਲਾਇਆ, ਤਾਈਓ ਉਹਦੀਆਂ ਸਿਫਤਾਂ ਗਾਵਾਂ ਦਿਨ ਹੋਵੇ ਜਾਂ ਰਾਤ ਜੀ। ਭਾਈ ਭੈਣੋ, ਜਿੱਦਣ ਅਸੀਂ ਨਹੀਂ ਸੀ ਜਾਣਦੇ, ਜਿੱਦਣ ਅਸੀਂ ਨਹੀਂ ਸੀ ਚੱਲਦੇ, ਜਿੱਦਣ ਅਸੀਂ ਨਹੀਂ ਸੀ ਦੁਆ ਕਰਦੇ, ਜਿੱਦਣ ਸਾਨੂੰ ਗੀਤ ਨਹੀਂ ਗਾਉਣੇ ਆਉਂਦੇ, ਜਿੱਦਣ ਸਾਨੂੰ ਕੋਈ ਤਾੜੀ ਮਾਰਨ ਤੋਂ ਵੀ ਮਨਾ ਕਰ ਦਿੰਦਾ ਸੀ, ਚੁੱਪ ਕਰ ਓਏ, ਬੰਦ ਕਰ, ਤੂੰ ਗਲਤ ਕਰਾ ਦੇਣਾ। ਹਾਲੇਲੂਇਆ। ਉਸ ਦਿਨ ਪ੍ਰਭੂ ਭਾਈ ਨੇ ਸਾਨੂੰ ਚੁਣ ਲਿਆ ਤੇ ਕਿਹੜਾ ਵੰਸ਼ ਬਣਾਇਆ? ਜਾਜਕਾਂ ਦੀ ਸ਼ਾਹੀ ਮੰਡਲੀ, ਚੁਣਿਆ ਹੋਇਆ ਵੰਸ਼। ਹਾਲੇਲੂਇਆ, ਹਾਲੇਲੂਇਆ। ਅੱਜ ਹੋਈ ਚੁਣੇ ਹੋਏ ਆ, ਅੱਜ ਬੈਠੇ ਜਿਹੜੇ ਆ ਚੁਣੇ ਹੋਏ ਆ। ਬਹੁਤ ਸਾਰੇ ਪਰਿਵਾਰਾਂ ਨੂੰ ਕੰਮ ਪੈ ਗਏ, ਬਹੁਤ ਸਾਰੇ ਪਰਿਵਾਰਾਂ ਨੇ ਇੱਧਰ ਉੱਧਰ ਦੀਆਂ ਸਲਾਹਾਂ ਕਰ ਲਈਆਂ, ਬਹੁਤ ਸਾਰੇ ਪਰਿਵਾਰਾਂ ਨੇ ਕਹਿ ਦਿੱਤਾ ਕਿ ਅੱਜ ਉੱਥੇ ਜਾਣਾ ਆ, ਅੱਜ ਕੰਮ ਧੰਦਾ ਆ, ਅੱਜ ਆਹ ਕੰਮ ਵਾ, ਕੱਲ ਉਹ ਕੰਮ ਵਾ। ਅੱਜ ਉਹਨਾਂ ਨੇ ਕੀ ਕਰ ਲਿਆ? ਆਪਣੇ ਆਪ ਨੂੰ ਬਹਾਨਾ ਬਣਾ ਲਿਆ ਤੇ ਇਸ ਜਗ੍ਹਾ ਤੋਂ ਰੁਖਸਤ ਹੋ ਗਏ, ਆਏ ਨਹੀਂ, ਪਹੁੰਚੇ ਨਹੀਂ। ਹਾਲੇਲੂਇਆ। ਭੋਜਨ ਬਣਾਉਣ ਵਾਲਿਆਂ ਨੇ ਭੋਜਨ ਬਣਾਇਆ ਆ। ਹਾਲੇਲੂਇਆ। ਮੈਟ ਵਿਛਾਉਣ ਵਾਲਿਆਂ ਨੇ ਮੈਟ ਵਿਛਾਏ ਆ, ਸਾਊਂਡ ਲਾਉਣ ਵਾਲਿਆਂ ਨੇ ਸਾਊਂਡ ਲਾਇਆ ਆ, ਸਾਜ਼ ਵਜਾਉਣ ਵਾਲਿਆਂ ਨੇ ਸਾਜ਼ ਵਜਾਏ ਤੇ ਗੀਤ ਗਾਉਣ ਵਾਲਿਆਂ ਨੇ, ਪਰ ਉਹ ਚੀਜ਼ ਤੋਂ, ਇਹ ਬਰਕਤ ਤੋਂ ਕੀ ਰਹਿ ਗਏ ਨੇ? ਵਾਂਝੇ ਰਹਿ ਗਏ। ਪਰ ਜਿੱਦਣ ਕੋਈ ਜਾਣਦਾ ਨਹੀਂ ਸੀ ਉਦਣ ਰਹਿ ਜਾਵੇ ਤੇ ਰਹਿ ਜਾਵੇ, ਪਰ ਜਦੋਂ ਅਸੀਂ ਜਾਣ ਲਿਆ ਹੈ ਤਾਂ ਫਿਰ ਕਿਉਂ ਰਹਿ ਜਾਈਏ? ਇਹ ਦਿਨ ਮੁੜ ਕੇ ਮਿਲਣਾ? ਬੰਦਗੀ ਦੀ ਬਰਕਤ ਹੋਰ ਕਿਤੋਂ ਮਿਲ ਸਕਦੀ? ਪ੍ਰਭੂ ਯੀਸ਼ੂ ਦੇ ਸਿਵਾਏ ਹੋਰ ਕਿਤੋਂ ਇਹ ਚੀਜ਼ਾਂ ਜਿਹੜੀਆਂ ਅਸੀਂ ਅੱਜ ਪਾਈਆਂ ਨੇ, ਇਹ ਚੀਜ਼ਾਂ ਜਿਹੜੀਆਂ ਸਾਡੇ ਅੰਦਰ ਬੋਲਦੀਆਂ ਨੇ, ਹੋਰ ਕਿਤੇ ਮਿਲ ਸਕਦੀਆਂ? ਨਹੀਂ ਮਿਲਣੀਆਂ। ਇਹ ਬੰਦਗੀ ਜੇ ਬੰਦਾ ਆਵੇ ਤਾਂ ਫੇਰ ਹੀ ਮਿਲਦੀਆਂ ਨੇ। ਭਾਈ ਭੈਣੋ, ਕਿਸੇ ਇੱਕ ਬਰਕਤ ਨੂੰ ਪਾਉਣ ਵਾਸਤੇ ਕਿਸੇ ਇੱਕ ਕੰਮ ਨੂੰ ਛੱਡਣਾ ਪੈਣਾ ਵਾ। ਜਿੰਨਾ ਚਿਰ ਛੱਡਿਆ ਨਾ ਨਾ ਓਨਾ ਚਿਰ ਅਸੀਂ ਪਾ ਸਕਦੇ ਨਹੀਂ ਆ। ਹਾਲੇਲੂਇਆ, ਹਾਲੇਲੂਇਆ। ਚੁਣਿਆ ਹੋਇਆ ਵੰਸ਼, ਚੁਣੇ ਹੋਏ ਪਹੁੰਚਦੇ ਨੇ। ਬਹੁਤ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਬਹੁਤ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਜਾਂਦਾ, ਆਓ ਆਓ, ਤੁਹਾਡੇ ਲਈ ਹੈ ਸਭ ਕੁਝ, ਪਰ ਉਹ ਆਉਂਦੇ ਨਹੀਂ। ਪਰ ਚੁਣੇ ਹੋਏ ਲੋਕ, ਹਾਲੇਲੂਇਆ, ਕਿਹੜੇ ਲੋਕ? ਪਰਮੇਸ਼ਵਰ ਦੇ ਚੁਣੇ ਹੋਏ ਲੋਕ ਆਣ ਕੇ ਉਹਦੀ ਪ੍ਰਸ਼ੰਸਾ ਕਰਦੇ ਆ। ਦੂਜਿਆਂ ਕੋਲ ਹਿੰਮਤ ਹੀ ਨਹੀਂ ਹੈ, ਉਹਨਾਂ ਕੋਲ ਪਹੁੰਚ ਹੀ ਨਹੀਂ ਹੈ, ਉਹਨਾਂ ਕੋਲ ਵੇਹਲ ਹੀ ਨਹੀਂ ਹੈ। ਪ੍ਰਭੂ ਨੇ ਸਾਨੂੰ ਵਿਹਲਿਆ ਕੀਤਾ ਹੈ। ਹਾਲੇਲੂਇਆ। ਅਸੀਂ ਕੀ ਕਰੀਏ? ਉਹਦੀ ਪ੍ਰਸ਼ੰਸਾ, ਉਹਦੀ ਆਰਾਧਨਾ, ਕਿਉਂਕਿ ਚੁਣਿਆ ਹੋਇਆ ਵੰਸ਼ ਆ। ਪੜ੍ਹੀਏ ਜਰਾ ਬਾਰਾਂ, ਤਿੰਨ ਦਾ ਬਾਰਾਂ ਪੜ੍ਹੀਏ ਜੀ।
ਸੋ ਤੁਸੀਂ ਪਰਮੇਸ਼ਰ ਦਿਆਂ ਚੁਣਿਆ ਹੋਇਆਂ ਵਾਂਗੂ, ਜਿਹੜੇ ਪਵਿੱਤਰ ਅਤੇ ਪਿਆਰੇ ਹਨ, ਰਹਿਮਦਿਲੀ, ਅ, ਦਿਆਲਗੀ, ਅਧੀਨਗੀ, ਨਰਮਾਈ ਅਤੇ ਧੀਰਜ ਨੂੰ ਪਹਿਨ ਲਵੋ।
ਤੁਹਾਡੇ ਲਈ ਇੱਕ ਚੀਜ਼ ਰੱਖੀ ਹੋਈ ਆ, ਪਰਮੇਸ਼ਵਰ ਨੇ ਗੁਣ ਰੱਖੇ ਤੁਹਾਡੇ ਵਾਸਤੇ, ਤੁਸੀਂ ਉਹਨਾਂ ਨੂੰ ਕੀ ਕਰ ਲਵੋ? ਪਹਿਨ ਲਵੋ। ਜ਼ਿਆਦਾ ਠੰਡ ਦੇ ਵਿੱਚ ਤੁਸੀਂ ਆਏ ਜੇ ਤੇ ਇੱਕ ਓਵਰਕੋਟ ਪਹਿਨਿਆ ਹੈ, ਹਨਾ? ਸਾਰੇ ਕੱਪੜਾਂ ਦੇ ਉੱਤੋਂ ਦੀ ਇੱਕ ਜੈਕਟ ਪਾਈ ਹੈ ਤੁਸੀਂ, ਉਹ ਸਾਰਿਆਂ ਨੂੰ ਕੀ ਕਰ ਗਈ ਹੁਣ? ਕਵਰ ਕਰ ਗਈ ਆ। ਹੋ ਸਕਦਾ ਉਹ ਸਾਰਿਆਂ ਦੇ ਨਾਲ ਇਹਨਾਂ ਨੇ ਇੱਕ ਨਾ ਆਵੇ, ਪਰ ਜਿੰਨਾ ਚਿਰ ਓਵਰਕੋਟ ਨਾ ਪਾਇਆ ਜਾਵੇ। ਭਾਈ ਭੈਣੋ, ਇੱਥੇ ਪਰਮੇਸ਼ਵਰ ਦੇ ਵਚਨ ਨੂੰ ਅਸੀਂ ਵੇਖਿਆ ਕਿ ਪਵਿੱਤਰ ਅਤੇ ਪਿਆਰੇ ਹਨ, ਰਹਿਮ ਦਿਲੀ। ਪਰਮੇਸ਼ਵਰ ਦੇ ਚੁਣੇ ਹੋਏ ਲੋਕਾਂ 'ਚ ਕੀ ਹੋਣੇ ਚਾਹੀਦੇ ਗੁਣ? ਰਹਿਮ ਹੋਣਾ ਚਾਹੀਦਾ, ਮਾਫ ਕਰਨ ਵਾਲਾ ਆਤਮਾ ਹੋਣਾ, ਮਾਫ ਕਰਨ ਵਾਲਾ ਆਤਮਾ ਹੋਣਾ। ਨੰਬਰ ਦੋ, ਦਿਆਲ ਹੋਣਾ ਚਾਹੀਦਾ, ਦਿਆਲੂ ਹੋਣਾ ਚਾਹੀਦਾ। ਪਰਮੇਸ਼ਰ ਕੀ ਹੈ? ਦਿਆਲੂ ਤੇ ਕਿਰਪਾਲੂ ਹੈ। ਨੀਨਵੇ ਦੇ ਲੋਕਾਂ ਨੇ, ਨੀਨਵਾ ਦੇ ਲੋਕਾਂ ਨੇ ਵਰਤ ਰੱਖਿਆ ਤੇ ਤਰਲੇ ਕੀਤੇ ਤੇ ਪਰਮੇਸ਼ਰ ਕੀ ਹੋ ਗਿਆ? ਦਿਆਲੂ ਹੋ ਗਿਆ ਤੇ ਉਹਨਾਂ ਨੂੰ ਕੀ ਕਰ ਦਿੱਤਾ? ਮਾਫ ਕਰ ਦਿੱਤਾ। ਹੁਕਮ ਕੀ ਸੀ? ਨੀਨਵੇ ਚਾਲੀ ਦਿਨਾਂ ਤੱਕ ਕੀ ਹੋ ਜਾਵੇਗਾ? ਗਰਕ ਹੋ ਜਾਵੇਗਾ। ਪਰ ਉਹਨਾਂ ਨੂੰ ਡਰ ਲੱਗਾ ਪਰਮੇਸ਼ਵਰ ਦੀ ਬਾਣੀ ਸੁਣ ਕੇ, ਪਰਮੇਸ਼ਵਰ ਦਾ ਹੁਕਮ ਸੁਣ ਕੇ, ਤੇ ਬਚਾਓ ਦੇ ਲਈ ਉਹਨਾਂ ਨੇ ਵਰਤ ਰੱਖਿਆ ਤੇ ਵਰਤ ਦੇ ਨਾਲ ਹੀ ਉਹਨਾਂ ਨੇ ਆਪਣੀ ਜਿੱਤ ਨੂੰ ਕੀ ਕੀਤਾ? ਪ੍ਰਾਪਤ ਕੀਤਾ। ਆਪਣੇ ਭੈੜੇ ਰਾਹ ਛੱਡ ਕੇ ਤਾਂ ਪਰਮੇਸ਼ਵਰ ਦੇ ਮਗਰ ਹੋ ਤੁਰੇ। ਹਰੇਕ ਆਪਣੇ ਆਪਣੇ ਬੁਰੇ ਰਾਹ ਤੋਂ ਕੀ ਹੋ ਗਿਆ? ਮੁੜ ਪਿਆ। ਤੇ ਪਰਮੇਸ਼ਰ ਕੀ ਹੈ? ਦਿਆਲੂ ਆ, ਕਿਰਪਾਲੂ ਆ। ਤੇ ਸਾਨੂੰ ਵੀ ਕੀ ਹੋਣਾ ਚਾਹੀਦਾ? ਅਸੀਂ ਵੀ ਉਹਦੇ ਧੀਆਂ ਤੇ ਪੁੱਤਰ ਵਾਂ, ਸਾਨੂੰ ਵੀ ਦਿਆਲੂ ਹੋਣਾ, ਇੱਕ ਦੂਜੇ ਤੇ ਦਇਆ ਦਇਆ ਕਰਨੀ। ਅਧੀਨਗੀ, ਮਨ ਮਤੀਏ ਨਹੀਂ, ਮੇਰੀ ਮਰਜ਼ੀ ਚੱਲੇ। ਜਿਹੜਾ ਲੀਡ ਕਰਨ ਡਿਆ, ਮਰਜ਼ੀ ਉਹਦੀ ਹੈ। ਜਿਹਨੂੰ ਲੀਡ ਕਰਨ ਲਈ ਜਿਨ ਆਗਿਆ ਦਿੱਤੀ, ਮਰਜ਼ੀ ਉਹਦੀ ਆ। ਜਿਹਨੂੰ ਪ੍ਰਬੰਧ ਕਰਨ ਲਈ ਜਿਨ ਆਗਿਆ ਦਿੱਤੀ, ਉਹਦੀ ਮਰਜ਼ੀ ਆ। ਤੇ ਪ੍ਰਬੰਧ ਕੌਣ ਕਰਾਉਂਦਾ? ਉਹ ਯਹੋਵਾ ਪਰਮੇਸ਼ਵਰ, ਯਹੋਵਾ ਨਿੱਸੀ, ਯਹੋਵਾ ਜੀਰੇ, ਪਵਿੱਤਰ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਆ, ਮੇਰੀ ਮਰਜ਼ੀ ਨਹੀਂ। ਧਰਤੀ ਉੱਤੇ ਮੇਰੀ ਮਰਜ਼ੀ ਪੂਰੀ ਹੋਵੇ, ਚਰਚ ਵਿੱਚ ਮੇਰੀ ਮਰਜ਼ੀ ਪੂਰੀ ਹੋਵੇ, ਘਰ ਵਿੱਚ ਮੇਰੀ ਮਰਜ਼ੀ ਪੂਰੀ ਹੋਵੇ, ਦੋਸਤਾਂ ਵਿੱਚ ਮੇਰੀ ਮਰਜ਼ੀ ਪੂਰੀ ਹੋਵੇ, ਹਨਾ, ਪਿੰਡ ਵਿੱਚ ਮੇਰੀ ਮਰਜ਼ੀ ਪੂਰੀ ਹੋਵੇ, ਸ਼ਹਿਰ ਵਿੱਚ ਮੇਰੀ ਮਰਜ਼ੀ ਪੂਰੀ ਹੋਵੇ। ਇਦਾਂ ਹੁੰਦਾ? ਇਦਾਂ ਨਹੀਂ ਹੁੰਦਾ। ਹਾਲੇਲੂਇਆ। ਮੇਰੇ ਭੇਜਣ ਵਾਲੇ ਦੀ ਮਰਜ਼ੀ ਪੂਰੀ ਹੋਣੀ। ਉਹ ਕੀ ਹੈ? ਅਧੀਨ ਰਿਹਾ ਆ। ਅਸੀਂ ਵੀ ਆਪਣੇ ਚਾਹਣ ਵਾਲਿਆਂ ਦੇ ਅਧੀਨ ਰਹੀਏ, ਇੱਕ ਦੂਜੇ ਦੇ ਅਧੀਨ ਰਹੀਏ, ਪਤੀ ਪਤਨੀ ਦੇ, ਬੱਚੇ ਮਾਤਾ ਪਿਤਾ ਦੇ। ਅਸੀਂ ਸਾਰੇ ਧੀਆਂ ਪੁੱਤਰ ਪਰਮੇਸ਼ਵਰ ਦੇ ਆ ਤੇ ਪਰਮੇਸ਼ਵਰ ਦੇ ਕਲਾਮ ਦੇ ਅਧੀਨ ਰਹਿਣਾ, ਸੇਵਕ ਦੇ ਅਧੀਨ ਰਹਿਣਾ। ਹਾਲੇਲੂਇਆ, ਹਾਲੇਲੂਇਆ। ਫਿਰ ਅੱਗੇ ਨਰਮਾਈ ਅਤੇ ਧੀਰਜ ਨੂੰ ਪਹਿਨ ਲਵੋ। ਸਬਰ ਨਾਲ, ਸਬਰ ਨਾਲ ਦਿਨ ਟੱਪਦਾ ਹੈ ਕਿ ਨਹੀਂ? ਸਵੇਰੇ ਸੁੱਤੇ ਉੱਠੇ ਆ, ਸਬਰ ਕੀਤਾ ਆ, ਸ਼ਾਮਾਂ ਪੈਣਗੀਆਂ, ਬੰਦੇ ਕੰਮ ਤੇ ਗਏ ਆ, ਵਾਪਸ ਆਉਣਗੇ। ਹਾਲੇਲੂਇਆ। ਬੱਚੇ ਇੱਕ ਦੂਜੇ ਤੋਂ ਜੁਦਾ ਆ, ਕਈ ਹੋਰ ਗੱਲਾਂ ਨੇ ਜਿਹੜੀਆਂ ਸਬਰ ਦੀਆਂ ਨੇ। ਤੇ ਸੂਰਜ ਜਿਹੜੇ ਮੰਨ ਲਓ ਕਿਤੇ ਤੁਹਾਨੂੰ ਕੋਈ ਆਮਦਨੀ ਹੋਣੀ ਆ, ਕੋਈ ਤੁਹਾਨੂੰ ਕਹਿੰਦੇ ਆ ਹਾਂ ਕੀਤੀ ਆ, ਸ਼ਾਮਾਂ ਨੂੰ ਤੁਹਾਨੂੰ ਭੋਜਨ ਦਿੱਤਾ ਜਾਵੇਗਾ, ਤੁਹਾਨੂੰ ਰਸਦ ਦਿੱਤੀ ਜਾਵੇਗੀ, ਤੁਹਾਨੂੰ ਪੈਸਾ ਦਿੱਤਾ ਜਾਵੇਗਾ, ਕੱਪੜਾ ਦਿੱਤਾ ਜਾਵੇਗਾ। ਸ਼ਾਮਾਂ ਦਾ ਕੀ ਕਰਨਾ ਪੈਣਾ? ਇੰਤਜ਼ਾਰ ਕਰਨਾ ਪੈਣਾ, ਸਬਰ ਕਰਨਾ ਪੈਣਾ। ਬੈਠੇ ਰਹੋ ਆਰਾਮ ਨਾਲ। डरो मत, चुपचाप खड़े रहो, खुदा की निजात के काम देखो। चुपचाप खड़े रहो, खुदा की निजात के काम देखो। ਜਿਹੜਾ ਸਥਾਨ ਤੁਹਾਨੂੰ ਬਖਸ਼ਿਆ ਗਿਆ ਨਾ, ਜਿਹੜਾ ਵਿਸ਼ਵਾਸ ਤੁਹਾਨੂੰ ਬਖਸ਼ਿਆ ਗਿਆ, ਉਸ ਵਿਸ਼ਵਾਸ ਤੇ ਖੜੇ ਰਹੋ। ਇੱਕ ਦਿਨ ਪ੍ਰਭੂ ਤੁਹਾਨੂੰ ਬੁਲੰਦੀਆਂ ਤੇ ਬੁਲੰਦੀਆਂ ਤੇ ਖੜੇਗਾ। ਉਸ ਦਿਨ ਦਾ ਇੰਤਜ਼ਾਰ ਕਰੋ, ਉਸ ਦਿਨ ਦੇ ਲਈ ਮਿਹਨਤ ਕਰੋ, ਉਸ ਦਿਨ ਦੇ ਲਈ ਸਬਰ ਰੱਖੋ, ਉਸ ਦਿਨ ਦੇ ਲਈ ਪ੍ਰਭੂ ਦੇ ਅਧੀਨ ਰਹੋ, ਇੱਕ ਦੂਜੇ ਦੇ ਅਧੀਨ ਰਹੋ, ਨਾ ਬੁੜਬੁੜ ਕਰੋ ਤੇ ਨਾ ਬੁੜਬੁੜ ਤੁਹਾਡੇ ਵਿੱਚ ਆਉਣਾ ਚਾਹੀਦਾ। ਧੰਨਵਾਦ ਕਰੋ, ਧੰਨਵਾਦ ਪ੍ਰਭੂ ਜੀ ਜੋ ਬਖਸ਼ਿਆ। ਹਾਲੇਲੂਇਆ। ਜਿੰਨੇ ਵਿੱਚ ਰੱਖਣਾ ਹੈ ਉਹ ਚਾਹੁੰਦਾ ਹੈ, ਉਹਨੇ ਵਿੱਚ ਰਾਜੀ ਹੋ ਕੇ। ਹਾਲੇਲੂਇਆ। ਸਬਰ ਸੰਤੋਖ ਦੀ ਭਗਤੀ ਆ, ਸਬਰ ਸੰਤੋਖ ਨਾਲ ਮੰਜ਼ਿਲਾਂ ਨੇ, ਸਬਰ ਸੰਤੋਖ ਨਾਲ ਮੁਕਟ ਮਿਲਦਾ ਆ। ਇੱਕੋ ਦਿਨ ਨਹੀਂ ਮਿਲਦਾ, ਪਹਿਲੇ ਦਿਨ ਨਹੀਂ ਮਿਲ ਜਾਣਾ। ਹਾਲੇਲੂਇਆ। ਸਬਰ ਕਰਨ ਦੇ ਨਾਲ ਮੁਕਟ ਮਿਲਦਾ ਆ। ਫਿਰ ਉਹ ਮੁਕਟ ਲਿਖਿਆ ਹੋਇਆ ਜਿਹੜਾ ਮੁਰਝਾਉਂਦਾ ਨਹੀਂ ਆ। ਫੁੱਲਾਂ ਦੇ ਹਾਰ ਤੁਹਾਨੂੰ ਪਾ ਕੇ ਲੋਕ ਸਟੇਜ ਤੇ ਖਿਲਾਰ ਦੇਣ ਤੇ ਫੁੱਲਾਂ ਦੇ ਹਾਰ ਮੁਰਝਾ ਜਾਣੇ ਆ, ਪਰ ਉਹ ਮੁਕਟ ਜਿਹੜਾ ਵਿਸ਼ਵਾਸ ਦਾ ਆ, ਉਹ ਮੁਕਟ ਜਿਹੜਾ ਅਲਹਿਦਗੀ ਦਾ ਆ, ਉਹ ਮੁਕਟ ਜਿਹੜਾ ਚੁਣਿਆ ਹੋਇਆਂ ਦੇ ਲਈ ਆ, ਨਾ ਹੀ ਮੁਰਝਾਵੇਗਾ ਤੇ ਨਾ ਹੀ ਤੁਹਾਡੇ ਕੋਲੋਂ ਕੋਈ ਖੋਹ ਸਕੇਗਾ। ਸਦਾ ਲਈ ਤੁਹਾਨੂੰ ਦਿੱਤਾ ਜਾਵੇਗਾ। ਬੋਲੋ ਆਮੀਨ, ਹਾਲੇਲੂਇਆ। ਨਵੀਂ ਜ਼ਿੰਦਗੀ ਦੇ ਰਾਹ ਚੱਲਣਾ ਭਾਈ ਭੈਣੋ, ਆਪਣੇ ਅੰਗਾਂ ਨੂੰ, ਆਪਣੇ ਕੰਮਾਂ ਨੂੰ ਸੁਧਾਰਨਾ ਆ, ਆਪਣੇ ਅੰਗਾਂ ਨੂੰ ਕੱਟ ਦੇਣਾ ਆ, ਮਤਲਬ ਆਪਣੇ ਕੰਮਾਂ ਨੂੰ ਸੁਧਾਰਨਾ ਆ। ਜਦੋਂ ਅਸੀਂ ਪ੍ਰਭੂ ਵਿੱਚ ਨਹੀਂ ਸੀ ਉਦੋਂ ਚੱਲਦੇ ਸੀ, ਪਰ ਜਦੋਂ ਅਸੀਂ ਪ੍ਰਭੂ ਨੂੰ ਮੰਨ ਲਿਆ ਉਸ ਤੋਂ ਬਾਅਦ ਅਸੀਂ ਇਹ ਕੰਮ ਕਰਨੇ ਛੱਡ ਦਿੱਤੇ। ਤੇ ਕਿਹੜੇ ਕੰਮਾਂ ਦੇ ਰਾਹ ਪਏ ਆ? ਬਾਰਾਂ ਪੜ੍ਹਦੀ ਜੀ ਇੱਕ ਵਾਰੀ ਫੇਰ। ਇਹ ਕੰਮ ਸਾਡੇ ਵਿੱਚ ਹੋਣੇ ਚਾਹੀਦੇ ਆ।
ਚਾਹੀਦੇ।
ਬੋਲੋ ਜੀ।
ਸੋ ਤੁਸੀਂ ਪਰਮੇਸ਼ਵਰ ਦਿਆਂ ਚੁਣਿਆ ਹੋਇਆਂ ਵਾਂਗੂ, ਜਿਹੜੇ ਪਵਿੱਤਰ ਅਤੇ ਪਿਆਰੇ ਹਨ, ਰਹਿਮਦਿਲੀ, ਦਿਆਲਗੀ, ਅਧੀਨਗੀ, ਨਰਮਾਈ ਅਤੇ ਧੀਰਜ ਨੂੰ ਪਹਿਨ ਲਓ।
ਹੂੰ ਪੜ੍ਹੀਏ ਅੱਗੇ।
ਅਤੇ ਜੇ ਕੋਈ ਕਿਸੇ ਉੱਤੇ ਗਿਲਾ ਰੱਖਦਾ ਹੋਵੇ ਤਾਂ ਇੱਕ ਦੂਜੇ ਦੀ ਸਹਿ ਲਵੇ ਅਤੇ ਇੱਕ ਦੂਜੇ ਨੂੰ ਮਾਫ ਕਰੇ, ਮਾਫ ਕਰ ਦੇਵੇ, ਜਿਵੇਂ ਪ੍ਰਭੂ ਨੇ ਤੁਹਾਨੂੰ ਮਾਫ ਕੀਤਾ ਤਿਵੇਂ ਤੁਸੀਂ ਵੀ ਕਰੋ। ਅਤੇ ਇਹਨਾਂ ਸਭਨਾਂ ਦੇ ਉੱਤੋਂ ਦੀ ਪ੍ਰੇਮ ਨੂੰ ਪਾ ਲਵੋ।
ਓਵਰਕੋਟ ਜ਼ਰੂਰੀ ਆ ਭਾਈ ਭੈਣੋ, ਜੇ ਸਾਰੀ ਠੰਡ ਨੂੰ ਰੋਕਣਾ ਆ। ਕਈ ਲੋਕਾਂ ਨੇ ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਕੱਪੜਾ ਜਿਹੜਾ ਉੱਤੋਂ ਦੀ ਲਪੇਟਿਆ ਹੁੰਦਾ, ਸੌਲ ਜਾਂ ਭੈਣਾਂ ਨੇ ਜਾਂ ਭਾਈਆਂ ਨੇ ਲੋਈ ਦੀ ਇੱਕ ਬੁੱਕਲ ਮਾਰੀ ਹੁੰਦੀ ਆ। ਜਿਹੜੇ ਯੂਰਪ ਵਰਗੇ ਦੇਸ਼ ਨੇ, ਉਹਨਾਂ 'ਚ ਵਿੱਚ ਓਵਰਕੋਟ, ਲੌਂਗ ਕੋਟ ਪਾਇਆ ਹੁੰਦਾ, ਸਾਰੇ ਕੱਪੜੇ ਦੇ ਉੱਤੋਂ ਦੀ ਇੱਕ ਲੌਂਗ ਕੋਟ ਪਾਇਆ ਹੁੰਦਾ। ਉਹ ਕੀ ਕਰਦਾ ਹੈ? ਸਾਰੀ ਠੰਡ ਨੂੰ ਰੋਕਦਾ। ਹਾਲੇਲੂਇਆ। ਪਰ ਉੱਤੋਂ ਦੀ ਕੀ ਪਾਉਣਾ ਅਸੀਂ? ਸਾਰੇ ਉੱਤੋਂ ਦੀ ਸਾਰੇ ਗੁਣ ਸਾਡੇ ਉੱਤੇ ਹੋਣ, ਸਾਡੇ ਵਿੱਚ ਹੋਣ, ਸਾਰੇ ਗੁਣਾਂ ਨੂੰ ਅਸੀਂ ਬੜੀ ਭਰਪੂਰੀ ਨਾਲ ਆਪਣੇ ਅੰਦਰ ਭਰਿਆ ਹੋਵੇ, ਮਾਫ ਕਰਨ ਵਾਲਾ ਦਿਲ ਹੋਵੇ, ਪਿਆਰ ਕਰਨ ਵਾਲਾ ਦਿਲ ਹੋਵੇ, ਹਨਾ? ਹਾਲੇਲੂਇਆ। ਦਇਆ ਕਰਨ ਵਾਲਾ ਦਿਲ ਹੋਵੇ, ਰਹਿਮ ਕਰਨ ਵਾਲਾ, ਨਰਮਾਈ, ਧੀਰਜ ਹੋਵੇ, ਤੇ ਪਿਆਰ ਵੀ ਸਾਡੇ ਵਿੱਚ ਹੋਣਾ ਚਾਹੀਦਾ। ਓਵਰਕੋਟ ਪਿਆਰ ਵਾ, ਵਿਖਾਉਣਾ ਪੈਣਾ। ਹਾਂਜੀ।
ਅਤੇ ਇਹਨਾਂ ਸਭਨਾਂ ਦੇ ਉੱਤੋਂ ਦੀ ਪ੍ਰੇਮ ਨੂੰ ਪਾ ਲਵੋ, ਜਿਹੜਾ ਸੰਪੂਰਨਤਾਈ ਦਾ ਬੰਧ ਹੈ।
ਹੂੰ
ਅਤੇ ਮਸੀਹ ਦੀ ਸ਼ਾਂਤ, ਜਿਹਦੇ ਲਈ ਤੁਸੀਂ ਇੱਕੋ ਦੇਹ ਹੋ ਕੇ ਸੱਦੇ ਵੀ ਗਏ, ਤੁਹਾਡਿਆਂ ਮਨਾਂ ਵਿੱਚ ਰਾਜ ਕਰੇ ਅਤੇ ਤੁਸੀਂ ਧੰਨਵਾਦ ਕਰਿਆ ਕਰੋ।
ਧੰਨਵਾਦ, ਧੰਨਵਾਦ, ਧੰਨਵਾਦ ਯਿਸੂ ਜੀ, ਮੈਨੂੰ ਬਚਾਉਣ ਲਈ, ਕੋਲ ਬੁਲਾਉਣ ਲਈ। ਧੰਨਵਾਦ, ਧੰਨਵਾਦ, ਧੰਨਵਾਦ ਯਿਸੂ ਜੀ। ਕੀ ਕਰਿਆ ਕਰੋ? ਧੰਨਵਾਦ ਕਰਿਆ ਕਰੋ। ਪਰਮੇਸ਼ਰ ਨੇ ਚੁਣਿਆ, ਪਰਮੇਸ਼ਰ ਨੇ ਵੱਖ ਕੀਤਾ ਤੇ ਆਪਣਾ ਪਿਆਰ ਦਿੱਤਾ ਓਵਰਕੋਟ ਉੱਤੋਂ ਦੀ ਪਾਉਣ ਵਾਸਤੇ, ਜਿਹੜਾ ਪਿਆਰ ਦਿਖੇਗਾ, ਜਿਹੜਾ ਪਿਆਰ ਦੂਜਿਆਂ ਨੂੰ ਬਚਾਵੇਗਾ, ਪਿਆਰ ਦੂਜਿਆਂ ਦੀ ਸਹਾਇਤਾ ਕਰੇਗਾ, ਪਿਆਰ ਦੂਜਿਆਂ ਦੀ ਸਹਾਇਤਾ ਸਹਿ- ਸਹਿਜ ਲਵੇਗਾ, ਉਹ ਮਿਲੇ ਗੁਲੇਗਾ ਔਰ ਬਹੁਤ ਗੱਲਾਂ ਵਿੱਚੋਂ ਗੱਲ ਨਿਕਲ ਕੇ ਬਾਹਰ ਆਵੇਗੀ ਤੇ ਫੈਸਲਿਆਂ ਦਾ ਹੱਲ ਹੋਵੇਗਾ। ਹਾਂਜੀ।
ਮਸੀਹ ਦਾ ਮਸੀਹ ਦਾ ਵਚਨ ਪੂਰੀ ਬੁੱਧ ਨਾਲ ਤੁਹਾਡੇ ਵਿੱਚ ਬਹੁਤਾ ਕਰਕੇ ਵਸੇ।
ਮਸੀਹ ਦਾ ਵਚਨ ਤੁਹਾਡੇ ਵਿੱਚ ਬਹੁਤਾ ਕਰਕੇ ਵਸੇ ਪੂਰੀ ਬੁੱਧ ਨਾਲ। ਉਹ ਨਾ ਹੋਵੇ ਕਿਤੇ ਫਿਲਮਾਂ ਵਾਲਾ ਡਾਇਲੌਗ ਤੁਹਾਡੇ ਅੰਦਰ ਵਸਿਆ ਹੋਵੇ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਹੋਰ ਹੋਰ ਗੱਲਾਂ ਦੇ ਵਿੱਚ ਰੁੱਝੇ ਰਹੋ, ਪਰ ਬਾਣੀ ਪੜੋਗੇ, ਬਾਣੀ ਤੁਹਾਡੇ ਅੰਦਰੋਂ ਬਾਹਰ ਤੁਹਾਡੇ ਮਨਾਂ ਵਿੱਚ ਵਸੀ ਹੋਣੀ ਚਾਹੀਦੀ ਆ।
ਆਵੇਗੀ।
ਮੇਰੇ ਮਨ ਵਿੱਚ ਆ ਵਸ ਤੂੰ ਕੰਡਿਆਂ ਦੇ ਤਾਜ ਵਾਲਿਆ, ਮੇਰੇ ਮਨ ਵਿੱਚ ਆ ਵਸ ਤੂੰ ਕੰਡਿਆਂ ਦੇ ਤਾਜ ਵਾਲਿਆ, ਉਹ ਕੰਡਿਆਂ ਦੇ ਤਾਜ ਵਾਲਿਆ, ਕੰਡਿਆਂ ਦੇ ਤਾਜ ਵਾਲਿਆ। ਮਨ 'ਚ ਵਸਿਆ ਹੋਣਾ ਚਾਹੀਦਾ ਹੈ। ਕਿੱਦਾਂ ਵਸਿਆ ਹੋਣਾ ਚਾਹੀਦਾ? ਬਹੁਤਾ ਕਰਕੇ। ਅਤੇ ਪੜ੍ਹੀਏ ਜੀ।
ਬਹੁਤਾ ਕਰਕੇ ਵਸੇ ਅਤੇ ਤੁਸੀਂ ਜ਼ਬੂਰਾਂ ਅਤੇ ਭਜਨਾਂ ਅਤੇ ਆਤਮਿਕ ਗੀਤਾਂ ਦੁਆਰਾ ਇੱਕ ਦੂਏ ਨੂੰ ਉਪਦੇਸ਼ ਦਿਆ ਕਰੋ ਅਤੇ ਚਿਤਾਰਿਆ ਕਰੋ ਅਤੇ ਕਿਰਪਾ ਨਾਲ ਪਰਮੇਸ਼ਰ ਨੂੰ ਆਪਣੇ ਮਨਾਂ ਵਿੱਚ ਗਾਇਆ ਕਰੋ।
ਹਾਲੇਲੂਇਆ।
ਹਾਲੇਲੂਇਆ।
ਕਿਰਪਾ ਨਾਲ ਪਰਮੇਸ਼ਵਰ ਨੂੰ ਆਪਣੇ ਮਨਾਂ 'ਚ ਗਾਇਆ ਕਰੋ।
ਅਤੇ ਸਭ ਤੋਂ ਅਤੇ ਸਭ ਜੋ ਕੁਝ ਤੁਸੀਂ ਕਰੋ, ਭਾਵੇਂ ਵਚਨ ਭਾਵੇਂ ਕਰਮ, ਸਭੋ ਹੀ ਪ੍ਰਭੂ ਯੀਸ਼ੂ ਦੇ ਨਾਮ ਉੱਤੇ ਕਰੋ ਅਤੇ ਉਹਦੇ ਰਾਹੀਂ ਪਿਤਾ ਪਰਮੇਸ਼ਰ ਦਾ ਧੰਨਵਾਦ ਕਰੋ।
ਯੀਸ਼ੂ ਮਸੀਹ ਦੇ ਰਾਹੀਂ ਹੋਣਾ ਜੇ ਸਭ ਕੁਝ। ਇੱਕ ਗੱਲ ਨੋਟ ਕਰ ਲਿਓ ਦਿਲ ਵਿੱਚ, ਯੀਸ਼ੂ ਮਸੀਹ ਦੇ ਨਾਮ ਵਿੱਚ ਸਭ ਕੁਝ ਹੋਣਾ ਇਹ ਧਰਤੀ ਉੱਤੇ, ਸਵਰਗ ਵਿੱਚ। ਦਰਵਾਜ਼ੇ ਖੁੱਲਣੇ ਨੇ ਤੇ ਕਿਹਦੇ ਨਾਂ ਤੇ ਖੁੱਲਣੇ ਨੇ? ਯੀਸ਼ੂ ਮਸੀਹ ਦੇ ਨਾਂ ਤੇ ਖੁੱਲਣੇ ਨੇ। ਬਰਕਤਾਂ ਅਸੀਸਾਂ ਆਉਣੀਆਂ ਨੇ, ਯੀਸ਼ੂ ਮਸੀਹ ਦੇ ਨਾਮ ਤੇ ਆਉਣੀਆਂ ਨੇ। ਚੰਗੇ ਇਨਸਾਨ ਬਣਨਾ ਆ ਤੇ ਯੀਸ਼ੂ ਮਸੀਹ ਦਾ ਆਤਮਾ ਸਾਨੂੰ ਚਾਹੀਦਾ ਆ। ਬੋਲੋ ਆਮੀਨ। ਓਵਰਕੋਟ ਚਾਹੀਦਾ ਪਿਆਰ ਦਾ। ਕਿਹੜਾ ਕੋਟ ਚਾਹੀਦਾ? ਓਵਰਕੋਟ ਪਿਆਰ ਦਾ ਪਾਉਣਾ ਆ, ਪ੍ਰਭੂ ਯੀਸ਼ੂ ਦਾ ਪਿਆਰ। ਭਾਵੇਂ ਸਾਡੇ 'ਚ ਬਹੁਤ ਸਾਰੇ ਗੁਣ ਹੋਣ, ਬਹੁਤ ਸਾਰੀਆਂ ਕਰਾਮਾਤਾਂ ਹੋਣ, ਬਹੁਤ ਸਾਰੇ ਪ੍ਰਚਾਰਕ ਹੋਈਏ, ਬਹੁਤ ਸਾਰੇ ਤਗੜੇ ਰਾਧਕ ਹੋਈਏ, ਬਹੁਤ ਸਾਰੇ ਸਾਜ਼ ਵਜਾਉਣ ਵਾਲੇ ਹੋਈਏ, ਬਹੁਤ ਸਾਰਾ ਮਿਊਜ਼ਿਕ ਸੈੱਟ ਕਰਨ ਵਾਲੇ ਹੋਈਏ, ਬਹੁਤ ਸਾਰਾ ਮਜੀਸ਼ੀਅਨ ਵਜਾਉਣ ਵਾਲੇ ਹੋਈਏ, ਪਰ ਜੇ ਸਾਡੇ ਵਿੱਚ ਪਿਆਰ ਨਾ ਹੋਵੇ ਤੇ ਫਿਰ ਅਸੀਂ ਚੁਣਿਆ ਹੋਇਆ ਵੰਸ਼ ਨਹੀਂ, ਫਿਰ ਚੁਣਿਆ ਹੋਇਆ ਵੰਸ਼ ਨਹੀਂ ਹੈ। ਚੁਣੇ ਹੋਏ ਲੋਕਾਂ ਦੇ ਵਿੱਚ ਗੁਣ ਨੇ, ਜਿਵੇਂ ਪਵਿੱਤਰ ਅਤੇ ਪਿਆਰੇ ਹਨ, ਰਹਿਮਦਿਲੀ, ਦਿਆਲਗੀ, ਅਧੀਨਗੀ, ਨਰਮਾਈ ਅਤੇ ਧੀਰਜ ਨੂੰ ਪਹਿਨ ਲਓ। ਸਾਡਾ ਧੀਰਜ, ਸਾਡਾ ਪਿਆਰ, ਸਾਡਾ ਓਵਰਕੋਟ ਵਾ। ਹਾਲੇਲੂਇਆ। ਜਿਹੜਾ ਸਾਰੇ ਗੁਣਾਂ ਨੂੰ ਕੀ ਕਰਦਾ ਆ? ਸੰਭਾਲ ਕੇ ਰੱਖਦਾ। ਨਹੀਂ ਤੇ ਗੁਣ ਸਾਨੂੰ ਕੀ ਕਰ ਦੇਣਗੇ? ਘਮੰਡੀ ਬਣਾ ਦੇਣਗੇ। ਗੁਣ ਕਿ ਸਾਨੂੰ ਕੀ ਬਣਾ ਦੇਣਗੇ? ਘਮੰਡੀ ਬਣਾ ਦੇਣਗੇ। ਤੇ ਘਮੰਡੀਆਂ ਨੂੰ ਪਰਮੇਸ਼ਵਰ ਦੇ ਘਰ ਵਿੱਚ ਕੋਈ ਥਾਂ ਮੈਂ ਹੀ ਚੰਗਾ, ਮੈਂ ਹੀ ਚੰਗਾ, ਮੈਂ ਹੀ ਚੰਗਾ, ਮੈਂ ਹੀ ਚੰਗਾ, ਮੈਂ ਹੀ ਸੋਹਣਾ, ਭਾਵੇਂ ਹੋਵੇ ਕਾਲਾ ਹੀ।
ਨਹੀਂ।
ਘਮੰਡ ਕੀ ਕਹਿੰਦਾ? ਘਮੰਡ ਬੁਰੇ ਨੂੰ ਵੀ ਕੀ ਕਹਿੰਦਾ? ਜਿਹਨੂੰ ਜਿਹਨੂੰ ਘਮੰਡ ਆਏ ਨਾ, ਉਹ ਜਿੰਨਾ ਮਰਜ਼ੀ ਬੁਰਾ ਹੋਵੇ, ਉਹਨੇ ਕਹਿਣਾ ਮੈਂ ਹੀ ਚੰਗਾ, ਮੈਂ ਹੀ ਚੰਗਾ, ਮੈਂ ਹੀ ਚੰਗਾ, ਮੈਂ ਨਹੀਂ ਚੰਗਾ। ਮੇਰਾ ਮਸੀਹ ਚੰਗਾ, ਜਿਹਨੇ ਮੈਨੂੰ ਮਾਫ ਕੀਤਾ ਤੇ ਆਪਣੇ ਗੁਣ ਤੇ ਦਾਨ ਵਰਦਾਨ ਮੈਨੂੰ ਦਿੱਤੇ ਨੇ। ਪਿਤਾ ਦਾ ਧੰਨਵਾਦ ਹੋਵੇ। ਪ੍ਰਭੂ ਯੀਸ਼ੂ ਦੇ ਪਾਕ ਕਲਾਮ ਤੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ। ਆਓ ਸਭ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਪਰਮੇਸ਼ਰ ਦੀ ਹਜ਼ੂਰੀ ਝੁਕਾਵਾਂਗੇ, ਪ੍ਰਾਰਥਨਾ ਕਰਾਂਗੇ। ਤਾਰੀਫ ਹਾਲੇਲੂਇਆ, ਤਾਰੀਫ ਹਾਲੇਲੂਇਆ, ਤਾਰੀਫ ਹਾਲੇਲੂਇਆ, ਹਾਲੇਲੂਇਆ ਭਾਈ ਜੀ, Hallelujah, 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 hallelujah. Praise the Lord, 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 praise the Lord. Hallelujah, hallelujah.